ਆਪ ਵਾਲਿਆਂ ਦੇ 2 ਸਾਲਾਂ ਚ ਅਸੀਂ ਨੇਰੀ ਲਿਆਤੀ ਕੰਮਾਂ ਦੀ।
ਮੈਨੂੰ ਤਾਂ ਨਹੀਂ ਲੱਗਦਾ। ਆਪ ਵਾਲਿਆਂ ਨੂੰ ਅਸੀਂ ਆਪ ਖੁਦ ਵੋਟ ਪਾਈ।
ਅੱਛਾ, ਕੰਮ ਕੀਤੇ ਇਹਨਾਂ ਨੇ?
ਕੋਈ ਕੰਮ ਨਹੀਂ ਕੀਤਾ।
ਅੱਛਾ।
ਸਾਡੇ ਪਿੰਡ ਵੀ ਨਹੀਂ ਆਇਆ ਉਹ।
ਅੱਛਾ, ਤੁਹਾਡਾ ਐਮਐਲਏ ਆਇਆ ਨਹੀਂ?
ਨਾ, ਮੋਲਕ ਸਾਹਿਬ ਆਇਆ ਹੀ ਨਹੀਂ ਹੁਣ ਸਾਡੇ। ਮੁਸ਼ਕ ਮੁਸ਼ਕ ਆਉਂਦਾ।
ਕੀ ਚੱਕਰ ਹੋ ਗਿਆ?
ਆਪ ਵਾਲੇ ਆ, Vota ਵੀ ਇਹਨਾਂ ਨੂੰ ਪਾਈਆਂ, ਪਰ ਜਿਨ੍ਹਾਂ ਨੇ ਕੰਮ ਕਰਨੇ ਸੀ ਕੀਤੇ ਨਹੀਂ ਗਏ।
ਕੀਤੇ ਨਹੀਂ।
2 ਸਾਲਾਂ ਦੇ ਵਿੱਚ ਨਹੀਂ ਹੋਏਗੇ। ਅਸੀਂ ਮੀਡੀਆ ਦੇ ਮੂਹਰੇ ਬੋਲ ਰਹੇ ਹਾਂ, ਗੱਲ ਵੀ ਕੋਈ ਨਹੀਂ ਹੋਈ ਸੀ। ਫਿਰ ਗਾਉਣ ਵਜਾਉਣ 'ਚ ਹੀ ਰਹਿੰਦੇ ਆ। ਸਦੀਕ ਸਾਹਿਬ ਵੀ ਖਾੜੇ ਲਾਉਂਦਾ ਫਿਰਦਾ, ਕੰਮ ਤਾਂ ਉਹਨੇ ਕਿਸੇ ਦਾ ਕੀਤਾ ਵੀ ਨਹੀਂ ਕੁਛ। ਵੀ ਜਿਹੜਾ ਤੂੰ ਸੰਵਿਧਾਨ ਤੋੜਨ ਨੂੰ ਫਿਰਦਾ ਹੈ, ਉਹ ਵੀ ਤੇ ਇਹ ਤੇ ਕਿਹੜੇ ਕਾਨੂੰਨ 'ਚ ਲਿਆਇਆ ਤੂੰ?
ਤਾਂ ਚੋਣ ਵਾਲਾ ਮਾਹੌਲ ਆ ਹੁਣ ਸਰਗਰਮ ਆ ਪੂਰਾ।
ਮਾਹੌਲ ਸਾਨੂੰ ਤਾਂ ਉਹ ਹਰੀ ਝੰਡੀ ਆ ਵੀ ਜਿਹੜਾ ਸਾਡੀਆਂ ਸ਼ਰਤਾਂ ਪੂਰੀਆਂ ਕਰੂਗਾ, ਉਹਨੂੰ ਪਾ ਦਿਆਂਗੇ।
ਗੱਲ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਅੱਜ ਇੱਕ ਵਾਰੀ ਫੇਰ ਅਸੀਂ ਨਵੇਂ ਬਜ਼ੁਰਗਾਂ ਦੇ ਨਾਲ ਨਵੀਂ ਜਗ੍ਹਾ ਤੇ ਤੇ ਨਵੀਂ ਸੱਥ ਵਿੱਚ ਬੈਠੇ ਆ। ਬੜੇ ਰੌਣਕੀ ਆ ਬਾਬੇ, ਗੱਲਾਂ ਬਾਤਾਂ ਕਰਦੇ ਆ ਇਹਨਾਂ ਨਾਲ। ਇੱਧਰ ਵੇਖੋ, ਆ ਇੱਕ ਨੌਜਵਾਨ ਵਿਚਾਲੇ ਬੈਠਾ, ਸੱਜ ਕੇ ਬੈਠਾ, ਵੇਖ ਲਓ, ਤੇ ਆਸੇ-ਪਾਸੇ ਬਜ਼ੁਰਗ ਬੈਠੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ।
ਲੱਗੀਆਂ ਰਹਿੰਦੀਆਂ ਮਹਿਫਲਾਂ ਫਿਰ?
ਮੈਂ ਨਾ ਕੀ ਪੁੱਛਦਾ, ਬਹੁਤ ਵਧੀਆ ਜ਼ਿਆਦਾ।
ਆਹਾ ਹਾ, ਆਨੰਦ ਆਈ ਜਾਂਦਾ, ਜਾਈ ਜਾਂਦਾ ਹੈ।
ਹਾਂ ਹਾਂ ਹਾਂ।
ਠੀਕ ਆ। ਕਹਿੰਦੇ ਵੀ ਜਿਹੜੀ ਸੱਥ ਹੁੰਦੀ ਆ ਇੱਥੇ ਸਾਰੇ ਪਿੰਡ ਦੀ ਖਬਰ ਹੁੰਦੀ ਆ, ਵਾਕਈ ਸਹੀ ਗੱਲ ਆ?
ਹਾਂ, ਸਹੀ ਹੁੰਦੀ ਹੈ ਜੀ, ਵਧੀਆ।
ਅੱਜ ਦੀ ਤਾਜ਼ਾ ਖਬਰ ਕੀ ਕਹਿੰਦੀ ਆ?
ਅੱਜ ਦੀ ਤਾਜ਼ਾ ਖਬਰ ਤਾਂ ਕਹਿੰਦੀ ਬਸ ਠੀਕ ਹੀ ਆ, ਮੀਂਹ ਪੈਣ ਦੀ ਸੰਭਾਵਨਾ ਹੈ।
ਮੀਂਹ ਪੈਣ ਦੀ ਸੰਭਾਵਨਾ। ਮੈਂ ਹੁਣ ਮਾੜਾ ਹਾਲ ਹੋ ਜੂ ਜੇ ਹੁਣ ਮੀਂਹ ਪੈਂਦਾ ਹਨਾ।
ਨਹੀਂ ਨਹੀਂ, ਪੈਣਾ ਨਹੀਂ ਚਾਹੀਦਾ।
ਪੈਣਾ ਨਹੀਂ ਚਾਹੀਦਾ, ਫਸਲ ਕਿਉਂਕਿ ਵੱਢਣ ਵਾਲੀ ਹੋਈ ਪਈ ਆ ਤੇ ਕਸੂਤਾ ਕੰਮ ਹੋ ਜਾਣਾ।
ਹਾਂ ਯਾਰ, ਮੈਂ ਤੈਨੂੰ ਇੱਕ ਹੋਰ ਗੱਲ ਪੁੱਛਦਾ ਵੀ ਮੋਦੀ ਸਾਹਿਬ ਨੂੰ ਇਹ ਪੁੱਛ ਵੀ ਜਿਹੜਾ ਤੂੰ ਸੰਵਿਧਾਨ ਤੋੜਨ ਨੂੰ ਫਿਰਦਾ ਹੈ, ਉਹ ਵੀ ਤੇ ਇਹ ਤੇ ਕਿਹੜੇ ਕਾਨੂੰਨ ਚ ਲਿਆਇਆ ਤੂੰ ਗੱਲ?
ਤੁਸੀਂ ਪੁੱਛ ਸਕਦੇ ਹੋ, ਹੁਣ ਤਾਂ ਤੁਹਾਨੂੰ ਹੀ ਸਮਾਂ ਦਿੱਤਾ ਸੀ। ਆਹ ਸਿੱਧੀ ਗੱਲ ਪੂਰੀ ਯਾਰ ਕਹਿ ਦੋ ਮੋਦੀ ਸਾਹਿਬ ਨੂੰ।
ਨਹੀਂ ਨਹੀਂ ਨਹੀਂ, ਸਿੱਧੀ ਸਿੱਧੀ ਗੱਲ ਤਾਂ ਉਹੀ ਗੱਲ ਕਹਿੰਦੇ ਨਾ ਵੀ ਉਹਨੂੰ ਪੁੱਛਣਾ ਚਾਹੀਦਾ ਵੀ ਮਤਲਬ ਸੰਵਿਧਾਨ ਤੋੜਨ ਨੂੰ ਫਿਰਦਾ ਤੇ ਗਰੀਬਾਂ ਦਾ ਕੀ ਹਾਲ ਹੋਊਗਾ। ਤੇ ਅਸੀਂ ਇਹ ਬੇਨਤੀ ਕਰਦੇ ਵੀ ਮੋਦੀ ਸਾਹਿਬ ਨੂੰ ਵੋਟ ਨਹੀਂ ਪੈਣੀ ਚਾਹੀਦੀ।
ਨਹੀਂ ਪੈਣੀ ਚਾਹੀਦੀ। ਕੀ ਲੱਗਦਾ ਫਿਰ ਐਤਕੀ ਕੌਣ ਬਾਜੀ ਮਾਰੂਗਾ ਐਤਕੀ?
ਕੀ ਬਾਜੀ ਮਾਰੂ, ਸਾਡੇ ਤਾਂ ਰਾਵਲ ਲੱਗਦਾ ਜੀ, ਵੀ ਰਾਹੁਲ ਗਾਂਧੀ ਮਾਰੂ।
ਰਾਹੁਲ ਗਾਂਧੀ, ਕਾਂਗਰਸ ਆਊਗੀ ਹੈ?
ਕਾਂਗਰਸ ਆਊਗੀ।
ਵੀ ਕਾਂਗਰਸ ਦੇ ਐਮਪੀ ਵੱਧ ਜਿੱਤ ਸਕਦੇ ਆ?
ਹਾਂ, ਜਿੱਤ ਸਕਦੇ ਆ।
ਤੁਹਾਨੂੰ ਲੱਗਦਾ ਜਾਂ ਸਾਰਿਆਂ ਨੂੰ ਲੱਗਦਾ ਇਹ?
ਪੰਜਾਬ 'ਚ ਵੀ ਐਤਕੀ ਪ੍ਰਭਾਵ ਥੋੜਾ ਜਿਹਾ ਹੈਗਾ ਵਿੱਚ ਆਮ ਪਾਰਟੀ ਦਾ ਤੇ ਇਹਨਾਂ ਦਾ ਦੋਵਾਂ ਦਾ ਹੈ।
ਠੀਕ ਆ, ਤੁਸੀਂ ਕਿਤੇ ਇਕੱਲੇ ਕੱਟੜ ਕਾਂਗਰਸੀ ਤਾਂ ਨਹੀਂ ਬੈਠੇ?
ਨਹੀਂ ਨਹੀਂ, ਮੈਂ ਤਾਂ ਆਮ ਪਾਰਟੀ ਵਾਲਾ।
ਤੁਸੀਂ ਆਪ ਵਾਲੇ ਹੋ?
ਹਾਂਜੀ, ਆਪ।
ਆਹ ਤਾਂ ਗੱਲ ਗਲਤ ਆ, ਆਪ ਵਾਲੇ ਤੇ ਤੁਸੀਂ ਗੱਲਾਂ ਆਉਂਦੀਆਂ। ਕਿਤੇ ਸੀਐਮ ਸਾਹਿਬ ਨੇ ਪਹਿਲਾਂ ਕਿਹਾ ਸੀ ਪੈਸੇ ਪੂਸੇ ਲੈ ਲਿਆ ਕਰੋ, ਵੋਟ ਜਿੱਧਰ ਮਰਜ਼ੀ ਪਾ ਦਿਓ, ਉਹ ਗੱਲ ਤਾਂ ਨਹੀਂ?
ਨਹੀਂ ਨਹੀਂ, ਉਹ ਗੱਲ ਤਾਂ ਵੈਸੇ ਹੈ ਨਹੀਂ ਗੀ।
ਠੀਕ ਹੈ।
ਤੇ ਪਰ ਇੰਨੀ ਗੱਲ ਆ ਵੀ ਇਹਨਾਂ ਨੇ ਪੰਜਾਬ ਨੂੰ ਤੇ ਦੇਸ਼ ਨੂੰ ਲੁੱਟਿਆ ਬਹੁਤ ਆ, ਜੇ ਲੈ ਵੀ ਜਾਣਗੇ ਤਾਂ ਮਾੜੀ ਗੱਲ ਵੀ ਨਹੀਂ ਕੋਈ।
ਅੱਛਾ, ਹਾਂ, ਇਹ ਵੀ ਗੱਲ। ਮਿੱਤਰੋ, ਇਹ ਹਾਸਾ ਠੱਠਾ ਮਜ਼ਾਕ ਹੈ, ਇਹਨੂੰ ਸੀਰੀਅਸ ਨਹੀਂ ਲੈਣਾ ਕਿਉਂਕਿ ਇਹ ਬਜ਼ੁਰਗ ਦਿਲਾਂ ਦੇ ਖੁੱਲੇ ਆ, ਪਰ ਇਹੋ ਜੀ ਗੱਲਬਾਤ ਹੈ ਨਹੀਂ ਕੋਈ, ਹਨਾ? ਹੋਰ ਬਾਪੂ ਜੀ, ਠੀਕ ਹੋ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਕਿਵੇਂ ਆ ਸਿਹਤਾਂ?
ਠੀਕ ਹੈ ਜੀ, ਸਿਹਤ ਵਧੀਆ, ਵਿਹਲੇ ਬੈਠੇ ਰਹਿੰਦੇ ਇੱਥੇ।
ਅੱਛਾ।
ਹਾਂ, ਵਧੀਆ ਸਿਹਤ ਹੈ।
ਮੈਨੂੰ ਐ ਲੱਗਦਾ ਮਖੌਲੀ ਵੀ ਤੁਸੀਂ ਵੱਧ ਇਹਨਾਂ ਚ।
ਨਹੀਂ ਨਹੀਂ, ਮਖੌਲੀ ਤਾਂ ਨਹੀਂ ਵੱਧ ਜੀ, ਮਖੌਲੀ ਤਾਂ ਇਹੋ ਜ਼ਿਆਦਾ ਹੀ ਹੈ। ਹਾਂ।
ਅੱਛਾ ਜੀ, ਇਹ ਆ ਮਖੌਲੀ?
ਉਹੀ ਨਾ ਉਹ।
ਤੁਹਾਡੇ ਤੋਂ ਗਾਲਾਂ ਕੌਣ ਵੱਧ ਕੱਢਦਾ ਇਹਨਾਂ ਨੂੰ?
ਕਿਹਨੂੰ?
ਇਹਨਾਂ ਨੂੰ।
ਨਹੀਂ, ਗਾਲ ਨੂੰ ਕਿਉਂ ਕੱਢਾਂਗੇ? ਇਹ ਲੀਡਰ ਦਾ।
ਅੱਛਾ, ਕਿਉਂ ਲੀਡਰ ਸਾਹਿਬ ਹੋ ਤੁਸੀਂ ਇਹਨਾਂ ਦੇ?
ਹਾਂ ਜੀ ਹਾਂ।
ਅੱਛਾ, ਮੇਨ ਇੰਜਣ ਹੋ ਤੁਸੀਂ?
ਹੈਗੇ ਆ।
ਸੱਤ ਦੇ।
ਹੈਗੇ ਆ ਜੀ, ਹਾਂ।
ਠੀਕ ਹੈ, ਸਰਪੰਚ ਸਰਪੰਚ ਤਾਂ ਨਹੀਂ ਪਿੰਡ ਦੇ?
ਨਹੀਂ ਨਹੀਂ, ਸਰਪੰਚ ਨਾ, ਕੋਈ ਤਿਆਰੀ ਨਹੀਂ।
ਜਾਂ ਅਗਲੀ ਤਿਆਰੀ ਹੋਵੇ? ਵੇਖ ਲਓ, ਤਿਆਰੀ ਤਾਂ ਨਹੀਂ ਇਹਨਾਂ ਦੀ ਸਰਪੰਚ ਸਰਪੰਚ ਬਣਨ ਦੀ?
ਬਣ ਵੀ ਸਕਦਾ ਜੀ।
ਬਣ ਸਕਦਾ?
ਬਣ ਸਕਦਾ, ਬਣ ਸਕਦਾ।
ਠੀਕ ਹੈ, ਵੀ ਇਹ ਰਾਜਨੀਤੀ ਕਰਦੇ ਆ।
ਕਰਦੇ ਕਰਦੇ, ਬਿਲਕੁਲ।
ਤੁਹਾਨੂੰ ਕਿਵੇਂ ਲੱਗਦਾ ਕਿ ਕੀ ਲੱਗਦਾ ਜਿਹੜਾ ਚੋਣ ਵਾਲਾ ਮਾਹੌਲ ਆ ਹੁਣ ਸਰਗਰਮ ਆ ਪੂਰਾ?
ਮਾਹੌਲ ਸਾਨੂੰ ਤਾਂ ਉਹ ਹਰੀ ਝੰਡੀ ਆ ਵੀ ਜਿਹੜਾ ਸਾਡੀਆਂ ਸ਼ਰਤਾਂ ਪੂਰੀਆਂ ਕਰੂਗਾ, ਉਹਨੂੰ ਪਾ ਦਿਆਂਗੇ।
ਹਾਂ, ਉਹਨੂੰ ਪਾ, ਕੋਈ ਮਰਜ਼ੀ ਹੋਵੇ।
ਕੋਈ ਮਰਜ਼ੀ ਹੋਵੇ, ਸਾਨੂੰ ਕਿਸੇ ਦੇ ਕੋਈ ਹੋਵੇ, ਮੋਦੀ ਕਿਹੜਾ ਯਾਰ, ਠੀਕ ਆ, ਪੂਤਲਾ ਉਹਦਾ ਐ ਸਮਗਰੀ ਨਾਲ ਸਾੜ ਕੇ ਆਏ।
ਭਾਵੇਂ ਮੋਦੀ ਹੋਵੇ। ਪਰ ਵੋਟ ਪਾ ਦੋਗੇ ਜੇ ਗੱਲਾਂ ਮੰਨੂਗਾ?
ਹਾਂ ਹਾਂ, ਮਾਵਾਂਗੇ।
ਯਾਨੀ ਕਿ ਮੁੱਕਦੀ ਗੱਲ ਇਹ ਆ ਕਿ ਸਾਡੇ ਹੱਕ ਦੀ ਗੱਲ ਜਿਹੜਾ ਕਰੂਗਾ ਉਹਦੇ ਨਾਲ ਆ।
ਉਹਦੇ ਨਾਲ, ਸਹੀ ਗੱਲ ਹੈ ਜੀ, ਸਹੀ ਗੱਲ।
ਕੋਈ ਮਰਜ਼ੀ ਹੋਵੇ।
ਕੋਈ ਮਰਜ਼ੀ ਹੋਵੇ।
ਤੇ ਅਸੀਂ ਕਿਹੜਾ ਪਾਰਟੀ ਨਾਲ ਜੁੜੇ ਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਇਹ ਵੀ ਗੱਲ ਸਹੀ ਹੈ। ਤੇ ਮਿੱਤਰ ਮੈਨੂੰ ਪਿਆਰੇ ਐਂ ਦੱਸ ਵੀ ਇਹ ਤਾਂ ਬਾਪੂ ਬਜ਼ੁਰਗ ਬੈਠੇ ਆ, ਚੱਲ ਯਾਰ ਗੱਲਾਂ ਬਾਤਾਂ ਕਰਨੀਆਂ, ਤੂੰ ਤਾਂ ਕੰਮ ਧੰਦਾ ਕਰ ਲਾ।
ਮੈਂ ਅੱਜ ਘਰੇ ਵਿਹਲਾ ਸੀਗਾ, ਮੈਂ ਕਿਹਾ ਚੱਲ ਅੱਜ ਬਾਪੂ ਹੁਣਾਂ ਕੋਲੇ ਚੱਲਦੇ ਆਂ।
ਗੱਲਾਂ ਸੁਣਦੇ ਸਿੱਖਦੇ ਆ ਰਾਜਨੀਤੀ।
ਗੱਲਾਂ ਬਾਤਾਂ ਸੁਣਦੇ ਆ, ਪਿੰਡ ਦੀ ਵੀ ਸੁਣਨੀ ਚਾਹੀਦੀ ਆ, ਸੁਣਨੀ ਵੀ ਚਾਹੀਦੀ ਆ।
ਸਹੀ ਗੱਲ ਆ।
ਹਾਂ।
ਫਿਰ ਕਿੰਨਾ ਕੁ ਤਜਰਬਾ ਬਾਪੂ ਤੋਂ ਸਿੱਖਿਆ ਕੋਈ ਕਦੇ ਵੀ ਆਹ ਨਵੀਂ ਗੱਲ ਸਿੱਖੀ? ਕਦੇ ਬਜ਼ੁਰਗਾਂ ਦੀਆਂ ਗੱਲਾਂ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਨਾ।
ਬਿਲਕੁਲ ਸਹੀ ਗੱਲ ਹੈ ਇਹ ਕੋਈ ਗੱਲ ਹੈ ਹੀ ਨਹੀਂ ਵੀ ਨਾ ਇਹ ਗੱਲ ਹੋਵੇ, ਇਹ ਗੱਲ ਪੱਕੀ ਗੱਲ ਹੈ।
ਯੂਥ ਨੂੰ ਕਿਵੇਂ ਲੱਗਦਾ, ਜੇ ਤੁਸੀਂ ਨੌਜਵਾਨ ਹੋ, ਕੀ ਲੱਗਦਾ ਕਿ ਨੌਜਵਾਨ ਕਿੱਧਰ ਝੁਕਾ, ਕਿੱਦਾਂ ਦੀ ਸਰਕਾਰ ਭਾਲਦਾ?
ਚੰਗੇ ਕੰਮ ਕਰੂ, ਜੋ ਚੰਗੇ ਕੰਮ ਕਰੂਗਾ ਸਾਰਾ ਉਹਨਾਂ ਦਾ ਸਾਥ ਦੇਣਗੇ।
ਉਹਨਾਂ ਦੇ ਐਮਪੀ ਵੱਧ ਜਿੱਤਣਗੇ?
ਬਿਲਕੁਲ, ਜਿਹੜਾ ਕੋਈ ਹੁਣ
ਸਾਰੇ ਆਂਦੇ ਚੰਗਾ ਕੰਮ ਕਰਦੇ ਆ ਅਸੀਂ।
ਸਾਰੇ ਤਾਂ ਕਹਿੰਦੇ ਹੀ ਆ, ਪਰ ਲੱਗਦਾ ਤਾਂ ਪਤਾ ਆਪਾਂ ਨੂੰ ਆ ਨਾ।
ਤੁਹਾਨੂੰ ਕਿਹੜਾ ਲੱਗਦਾ?
ਸਾਨੂੰ ਤਾਂ ਐਂ ਲੱਗਦਾ ਜਿਹੜਾ ਬੰਦਾ ਚੰਗੇ ਕੰਮ ਕਰੂਗਾ।
ਕਿਹੜਾ ਕਰ ਰਿਹਾ ਹੁਣ?
ਹਜੇ ਤਾਂ ਕੋਈ ਵੀ ਨਹੀਂ ਦਿਸਿਆ ਨਹੀਂ ਹਜੇ ਤੱਕ।
ਆਪ ਵਾਲਿਆਂ ਦੇ 2 ਸਾਲਾਂ 'ਚ ਅਸੀਂ ਨੇਰੀ ਲਿਆਤੀ ਕੰਮਾਂ ਦੀ।
ਮੈਨੂੰ ਤਾਂ ਨਹੀਂ ਲੱਗਦਾ। ਆਪ ਵਾਲਿਆਂ ਨੂੰ ਅਸੀਂ ਆਪ ਖੁਦ ਵੋਟ ਪਾਈ ਹੈ।
ਅੱਛਾ, ਕੰਮ ਕੀਤੇ ਇਹਨਾਂ ਨੇ?
ਕੋਈ ਕੰਮ ਨਹੀਂ ਕੀਤਾ।
ਅੱਛਾ।
ਸਾਡੇ ਪਿੰਡ ਵੀ ਨਹੀਂ ਆਇਆ ਉਹ।
ਅੱਛਾ, ਤੁਹਾਡਾ ਐਮਐਲਏ ਆਇਆ ਨਹੀਂ?
ਨਾ, ਮੋਲਕ ਸਾਹਿਬ ਆਇਆ ਹੀ ਨਹੀਂ ਹੁਣ ਸਾਡੇ ਮੁਸ਼ਕ।
ਕੀ ਚੱਕਰ ਹੋ ਗਿਆ?
ਮੁਸ਼ਕ ਆਉਂਦਾ।
ਪਿੰਡ ਵਾਲਿਆਂ ਚੋਂ?
ਹਾਂ।
ਉਹਨੇ 35 ਲੱਖ ਦੀ ਗੱਡੀ ਲੈ ਲਈ, ਉਹਨੂੰ ਕੀ ਲੋੜ ਆਉਣ ਦੀ?
ਅੱਛਾ, ਉਹ ਗੱਡੀ ਤੇ ਤਾਂ ਸੌਖਾ ਹੋ ਜਾਂਦਾ ਬਾਪੂ ਆਉਣਾ।
ਨਹੀਂ ਨਹੀਂ, ਉਹ ਤੁਰ ਕੇ ਸੀਗਾ ਸੌਖਾ ਸੀ ਉਹਨੂੰ ਆਉਣਾ।
ਅੱਛਾ।
ਹੁਣ ਗੱਡੀ ਤੇ ਔਖਾ, ਕੋਈ ਵੱਡਾ ਬਣ ਗਿਆ ਮੁਲਾਜ਼ਮ ਉਹ।
ਯਾਰ ਅਸੀਂ ਨਾ ਆਪ ਵਾਲੇ ਆ, Vota ਵੀ ਇਹਨਾਂ ਨੂੰ ਪਾਈਆਂ, ਪਰ ਜਿਨ੍ਹਾਂ ਨੇ ਕੰਮ ਕਰਨੇ ਸੀ ਕੀਤੇ ਨਹੀਂ ਗਏ ਇਹ।
ਕੀਤੇ ਨਹੀਂ।
2 ਸਾਲਾਂ ਦੇ ਵਿੱਚ ਨਹੀਂ ਹੋਏਗੇ। ਅਸੀਂ ਮੀਡੀਆ ਦੇ ਮੂਹਰੇ ਬੋਲ ਰਹੇ ਹਾਂ, ਗੱਲ ਵੀ ਕੋਈ ਨਹੀਂ ਵੈਸੀ ਹੋਈ।
ਨਹੀਂ, ਜਦੋਂ ਇਹਨਾਂ ਨੂੰ
ਸਾਡਾ ਐਮਐਲਏ ਤਾਂ ਅਜੇ ਆਇਆ ਹੀ ਨਹੀਂ ਇੱਥੇ।
ਨਹੀਂ, ਧੰਨਵਾਦ ਤਾਂ ਕਰਨ ਆਏ ਹੋਣਾ ਇੱਕ ਅੱਧੇ ਘਰੇ ਤਾਂ।
ਜਮੇ ਨਹੀਂ, ਇੱਕ ਅੱਧੇ ਘਰੇ।
ਉਹ ਕਿਹੜਾ ਉਹਨੂੰ ਇੱਕ ਘਰ ਨੇ ਵੋਟਾਂ ਪਾਈਆਂ ਸੀ ਵੀ ਇੱਕ ਘਰੇ ਹੀ ਆਉਣਾ ਉਹਨੇ।
ਅੱਛਾ, ਕਿਸੇ ਦੇ ਵੀ ਨਹੀਂ ਆਇਆ?
ਨਹੀਂ ਨਹੀਂ, ਉਸ ਘਰੇ ਆਉਂਦਾ।
ਅੱਛਾ, ਇੱਕ ਘਰੇ ਆਉਂਦਾ।
ਇੱਕ ਘਰੇ ਆਉਂਦਾ, ਹੋਰ ਕਿਸੇ ਨਹੀਂ ਆਉਂਦਾ, ਪਿੰਡ 'ਚ ਨਹੀਂ, ਸੱਥ 'ਚ ਆਉਣਾ ਚਾਹੀਦਾ ਉਹਨੂੰ।
ਸਾਡੇ ਹਲਕੇ ਦੇ ਵਿੱਚੋਂ, ਜੈਤੋ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਪਹਿਲਾਂ ਵੀ ਜਿੱਤਿਆ ਵਾ ਤੇ ਐਮਐਲਏ ਵੀ ਜਿੱਤਿਆ ਸੀ ਪਹਿਲਾਂ, ਹੁਣ ਫੇਰ ਆਮ ਆਦਮੀ ਦੇ ਆ, ਕੋਈ ਬੰਦਾ ਹੀ ਨਹੀਂ ਆਉਂਦਾ।
ਠੀਕ ਆ।
ਕਾਹਤੋਂ ਨਹੀਂ ਆਉਂਦੇ?
ਐਮਪੀ ਕੀ ਲੱਗਦਾ ਕਿ ਪਹਿਲਾਂ ਸਦੀਕ ਸਾਹਿਬ ਰਹਿ ਕੇ ਗਏ ਆ ਤੇ ਐਤਕੀ ਫੇਰ ਕਹਿੰਦੇ ਗਾਉਣ ਵਾਲੇ ਆਈ ਜਾਂਦੇ ਆ, ਕਰਮਜੀਤ ਅਨਮੋਲ ਹੋ ਗਿਆ, ਹੰਸਰਾਜ ਹੋ ਗਿਆ।
ਉਹ ਤਾਂ ਫਿਰ ਉਹਨਾਂ ਨੂੰ ਚੰਗਾ ਲੱਗਦਾ ਨਾ ਵੀ ਅਸੀਂ ਆਹ ਬੰਦੇ ਮੂਹਰੇ ਕਰਗੇ।
ਠੀਕ ਹੈ।
ਜਿਵੇਂ ਉਹਨਾਂ ਨੂੰ ਚੰਗਾ ਲੱਗਦਾ, ਸਰਕਾਰ ਉਹਨਾਂ ਦੀ ਆ, ਸਭ ਕੁਝ।
ਗਾਣੇ ਗੁਣੇ ਤਾਂ ਸੁਣਨੇ ਚੰਗੇ ਹੋ ਜਾਣਗੇ ਬਾਪੂ, ਕਿਉਂ ਲੱਗਦਾ? ਠੀਕ ਹੈ। ਹਾਂਜੀ, ਸੁਣਾਓ ਜੀ।
ਅੱਛਾ, ਜਿਹੜਾ ਮਤਲਬ ਕਿ ਵੀ ਹੁਣ ਤੁਸੀਂ ਐਮਪੀ ਦੀਆਂ ਗੱਲ ਸੁਣਾਤੀ ਆ ਵੀ ਗਾਉਣ ਵਾਲੇ ਇਕੱਠੇ ਹੋ ਗਏ, ਇਹ ਤਾਂ ਫਿਰ ਗਾਉਣ ਵਜਾਉਣ ਚ ਹੀ ਰਹਿੰਦੇ ਆ। ਸਦੀਕ ਸਾਹਿਬ ਵੀ ਖਾੜੇ ਲਾਉਂਦਾ ਫਿਰਦਾ, ਕੰਮ ਤਾਂ ਉਹਨੇ ਕਿਸੇ ਦਾ ਕੀਤਾ ਵੀ ਨਹੀਂ ਕੁਛ।
ਕੀ ਲੱਗਦਾ ਫਿਰ ਕਿੱਦਾਂ ਦਾ ਕੈਂਡੀਡੇਟ ਚਾਹੀਦਾ ਸੀ?
ਅੱਛਾ, ਅਸੀਂ ਤਾਂ ਇਹਨੇ ਸਾਡੇ ਕੰਮ ਪਿੰਡ ਦੇ ਕੰਮ ਕਰਦਾ, ਪਿੰਡ ਦਾ ਨਿਕਾਸ ਹੁੰਦਾ, ਉਹ ਜਿਹਾ ਚਾਹੀਦਾ ਜੀ ਸਾਨੂੰ।
ਪੜ੍ਹਿਆ ਲਿਖਿਆ ਬੰਦਾ ਹੋਵੇ, ਸਿਆਣਾ ਹੋਵੇ, ਆਪਾਂ ਨੂੰ ਪੰਜਾਬ ਬਾਰੇ ਸਮਝੇ ਕੁਛ।
ਹਾਂ, ਹਾਂ, ਜ਼ਮੀਨੀ ਪੱਧਰ ਤੇ ਪਤਾ ਹੋਵੇ ਪਿੰਡਾਂ 'ਚ ਕੀ ਹਾਲ ਹੈ।